ਆ ਗਿਆ ਅੱਗੇ।
ਰਾਮ ਰਾਮ ਸਾਰੇ ਭਰਾਵਾਂ ਨੂੰ। ਸਵੇਰ ਹੋ ਚੁੱਕੀ, ਆਪਾਂ ਉੱਠ ਗਏ ਆ। ਮੈਂ ਉੱਠ ਗਿਆ, ਹੁਣ ਅਸੀਂ ਸਮਾਨ ਸਮੂਨ ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਪੈਕ ਕਰਨ ਲੱਗੇ। ਸਿੰਘ ਨੇ ਸਵੇਰੇ ਉੱਠ ਕੇ ਨਹਾ ਲਿਆ ਵਾ ਤੇ ਭਾਜੀ ਸੁੱਤੇ ਪਏ ਆ। ਸਿੰਘ ਅੱਜ ਲੌਂਗ ਕੋਟ ਪਾ ਕੇ ਚੱਲਾ ਵਾ ਆਫਿਸ। ਆਫਿਸ ਦੀ ਤਾਂ ਛੁੱਟੀ ਦੀ ਭਾਈ ਨਾ ਜਾਊ। ਵੇਖ ਸਕਦੇ ਨੇ ਹੀਰੋ ਲੱਗਣ ਦਿਆ ਪੂਰਾ,
ਲੈ ਸਾਈ ਕੇ ਦੁੱਧ ਕੱਢ।
ਹੀਰੋ ਲੱਗਣ ਦਿਆ ਵਾ। ਜਿਹੜਾ ਰਹਿੰਦਾ ਬਚਿਆ ਕੁਚਿਆ ਸਮਾਨ ਆਪਾਂ ਪੈਕ ਕਰ ਲਿਆ ਵਾ।
ਭਾਈ ਖਰਾਬ ਹੋ ਗਈ।
ਅਸੀਂ ਗਾਈਜ਼ ਪਹੁੰਚ ਗਏ ਆ ਨਵੇਂ ਫਲੈਟ 'ਚ
ਉਹ ਤੁਹਾਡੇ ਕੋਲ ਗੋਲੀ ਹੈਗੀ ਨਾ ਭਲਾ ਮੇਰੇ ਵਾਲੀ? ਮੈਂ ਬੈਗ ਵਿੱਚ ਐਵੇਂ ਫਿਰ ਖੜਨਾ ਤੇ ਵਿੱਚ ਮੇਰਾ ਤੇ ਕੁੱਖ ਹੈ ਨਹੀਂ।
ਉਹਦੇ ਵਿੱਚ ਹੀ ਗੋਲੀ ਵੀ ਸਾਈਡ ਬੈਗ ਸੀ।
ਤੇ ਹੁਣ ਆਪਾਂ ਆਪਣੇ ਆਫਿਸ ਚੱਲੇ ਆ ਆਪੋ ਆਪਣੇ।
ਇਹਦੇ ਵਿੱਚ ਹੁਣ ਸਾਈਡ ਬੈਗ ਇਹਨੂੰ ਖੋਲੋ।
ਰਾਤੀ ਇੱਥੇ ਸੋਵਾਂਗੇ ਆ ਕੇ।
ਤੁਸੀਂ ਸਾਈਡ ਬੈਗ ਪਾਇਆ ਨਹੀਂ?
ਸਾਈਡ ਬੈਗ ਮੈਂ ਕਿੱਥੇ ਪਾਇਆ? ਇੰਨੇ ਸੰਗ ਪਾਇਆ ਤੇ ਕਿੱਥੇ ਪਾਇਆ?
ਚੱਲ ਫਿਰ ਚਲੀਏ।
ਉਹ ਭਰਾ ਤੁਹਾਡੀ ਗੋਲੀ ਪਾ ਲਈ ਬਾਅਦ।
ਆਹ ਬਸ ਗੋਲੀ ਦਾ ਮਸਲਾ, ਹੋਰ ਨਹੀਂ।
ਇਹ ਮਸਲਾ ਹੈ ਕੋਈ ਤਸਲਾ ਤਾਂ ਨਹੀਂ।
ਇਹਨੂੰ ਮੈਂ ਛੱਡ ਨਾ ਪਹਿਲਾਂ।
ਉਹ ਚੱਲ ਜੀ, ਉਹ ਫੋਨ ਕਰਨ ਦੇ ਲੇਟ ਹੋ ਜਾਣਾ ਮੈਂ ਬਸ ਅੱਗੇ।
ਆ ਪਾਇਆ।
ਆਹ ਫੜੋ ਫੜੋ। ਬਸ ਇੰਨਾ ਕੰਮ ਮੇਰਾ, ਹੋਰ ਕੁਛ ਨਹੀਂ ਸਮਾਨ। ਇੱਕ ਟੋਪੀ ਸੀ ਮੇਰੀ ਤੁਹਾਡੇ ਕੋਲ।
ਉਹ ਬੈਗ ਸੀ, ਉਹ ਪਤਾ ਨਹੀਂ ਕਿੱਥੇ ਉਹਦੇ ਉਹ ਉਹ ਅਗਲੀ ਬੈਗ ਚ ਪਾਈ ਨਾ। ਆਹ ਅਗਲੀ ਬੈਗ ਚ।
ਚੱਲ।
ਟੱਚੀ ਤੇ ਬੰਦ ਕਰ ਦੇ ਭਰਾ, ਖੋਲਿਆ ਉਹਨੂੰ ਤੇ ਸਰਕਾਰੀ ਆ। ਕਰ ਕਰ ਕੀ ਕਰਨਾ ਗਾਈਜ਼? ਇਹ ਸਿੰਘ ਹੈਲਮਟ ਉੱਪਰ ਭੁੱਲ ਆਇਆ ਵਾ। ਭਾਈ ਕਹਿੰਦੇ ਇਦਾਂ ਚੱਲੀ, ਸਿੰਘ ਕਹਿੰਦਾ ਨਹੀਂ ਹੈਲਮਟ ਲੈ।
ਮੈਨੂੰ ਸੋਨੇ ਨੇ ਚੱਕਰ।
ਹੋ ਜੂਮ ਹੋ ਗਿਆ।
ਉਹ ਭਾਜੀ, ਉਹ ਐਵੇਂ ਪੁੱਛੇ ਨੇ ਘੇਰ ਲਿਆ, ਫਿਰ ਉਹ ਔਖਾ ਹੋ ਜਾਂਦਾ ਵਾ। ਜਾ ਲੈ ਕੇ ਆਓ ਇੱਧਰ।
ਲੈ ਕਿੱਥੋਂ ਆ ਜਾ ਤੂੰ ਜਾ ਯਾਰ, ਮੈਨੂੰ ਕਿਹੜਾ ਪਤਾ ਕਿੱਥੇ ਰੱਖਿਆ ਤੁਸੀਂ ਹੈਲਮਟ, ਮੈਨੂੰ ਲੱਭਣਾ ਪੈਣਾ।
ਉਹ ਕਦੇ
ਤੈਨੂੰ ਤਾਂ ਪਤਾ ਇੱਥੇ ਰੱਖਿਆ ਤੂੰ।
ਮੈਨੂੰ ਕੀ ਪਤਾ ਵਾ, ਤੇ ਸਾਹਮਣੇ ਸਮਾਨ ਰੱਖਣ ਡਿਆ ਤੂੰ ਤੇ ਮਾਮਾ ਉੱਥੇ ਉੱਪਰ ਜਾ ਕੇ ਬਹਿ ਗਿਆ।
ਸ- ਕਿੱਥੇ ਜਾ ਕੇ ਬਹਿ ਗਿਆ?
ਭਾਜੀ ਨੇ ਬਹਿ ਗਿਆ।
ਲੈ ਜਾ ਭਰਾ, ਤੂੰ ਨਹੀਂ ਜਾ ਸਕਦਾ। ਇਹੀ ਇਹੀ ਵਿਜੇ ਹੁੰਦਾ ਤੇ ਇਹਨੇ ਸਾਹਮਣੇ ਹਾਂ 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 ਵਿਜੇ ਤੂੰ ਨਹੀਂ, ਵਿਜੇ ਮੈਂ, ਵਿਜੇ ਮੈਂ ਜਾਂਦਾ।
ਬਾਤ ਕਰ ਲਈ ਮੈਂ।
ਹੈਲਮਟ ਅਸੀਂ ਪਾ ਲਿਆ ਵਾ, ਲੈਣ ਤਾਂ ਮੈਂ ਉੱਪਰ ਗਈ। ਫਲੈਟ 'ਚ ਆ ਗਏ ਆਪਣੇ ਤੇ ਫੋਨ ਮੇਰਾ ਸਵੇਰ ਦਾ ਚਾਰਜ ਨਹੀਂ ਸੀ, ਹੁਣ ਆ ਕੇ ਛੇਤੀ ਚਾਰਜ ਲਾਇਆ ਵਾ ਤੇ ਬੈਠੇ ਆ ਤੇ ਸੌਣ ਦੀ ਤਿਆਰੀਆਂ ਕਰਨ ਡੇ ਆ।
ਉਹ ਕੀ ਕਿਉਂ ਦੀਆਂ ਗੱਲਾਂ ਕਰਦਾ ਵਾ।
ਲੈ ਖੁਸ਼ ਰਹਿ।
ਐਂਦਾ ਸਾਰੀ ਇੱਕੋ ਥਾਂ ਰੱਖਦਾ,
ਲਾ ਉਹ ਲੈ ਭਾਜੀ ਦੇ ਵੱਜੀ ਮੂੰਹ ਤੇ। ਓਏ ਇੱਕੋ ਥਾਂ ਇੱਕੋ ਥਾਂ, ਕੱਲ ਨੂੰ ਵੱਖ ਕਰ ਲਾਂਗੇ।
ਐਂਦਾ ਸਾਰੀ ਇੱਕੋ ਥਾਂ ਰੱਖਦਾ। ਨਹੀਂ ਜੇ ਵੱਖ ਕਰਨਗੇ ਹੁਣੇ ਕਰ ਲਓ ਫਿਰ।
ਉਹ ਨਹੀਂ ਨਹੀਂ ਰੱਖੋ, ਮਜ਼ਾਕ ਕਰਨ ਡਿਆ, ਰੱਖੋ ਤੁਸੀਂ ਯਾਰ।
ਦੱਸ ਦੋ ਕਿਹੜੀ ਕਿਹੜੀ ਚਾਹੀਦੀ ਹੈ।
ਮੇਰੀ ਭਰਾ ਇੱਕ ਇੱਕੋ ਹੀ ਪਿੰਡ ਵਾ।
ਸਿੰਘ ਕੋ ਕਿਹੜਾ ਕੋ ਪੈਂਟ ਹੈਗੀ ਆ, ਇਹ ਧਿਆਨ ਰੱਖਿਓ, ਇਹ ਨਾ ਆਪਣੇ ਬੈਗ 'ਚ ਪਾ ਕੇ ਲੈ ਜਾਏ ਕੋਈ। ਇਹਦਾ ਜੋ ਜਾਣਾ ਇਹਦਾ ਬੈਗ ਚੈੱਕ ਕਰਨਾ ਆਪਾਂ।
ਚੱਲ ਨਹੀਂ ਭਰਾ।
ਸਰਹਿੰਦ ਚੱਲੀਏ ਮੱਥਾ ਟੇਕਣ?
ਆਪਣੇ ਲੱਗੇ ਹੀ ਉਦਾਂ।
ਆਹੋ, ਵੀਹ ਕਿਲੋਮੀਟਰ ਮੈਂ ਪਿਛਲੇ ਸਾਲ ਗਿਆ ਸੀ।